ਤੇ ਸਾਡੇ ਨਾਲ ਡਾਕਟਰ ਸਵੈਮਾਨ ਦੀ ਟੀਮ ਤੋਂ ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ ਲਗਾਤਾਰ ਪਹਿਲੇ ਦਿਨ ਤੋਂ ਮੋਰਚੇ 'ਚ ਡਿਊਟੀ ਨਿਭਾ ਰਹੇ ਨੇ। ਡਾਕਟਰ ਸਾਹਿਬ, ਖਾਲਸਾ ਜੀ ਫਤਿਹ ਜੀ।
ਖਾਲਸਾ, ਫਤਿਹ ਜੀ।
ਡਾਕਟਰ ਸਾਹਿਬ, ਕਿਵੇਂ ਦੀ ਸੇਵਾਵਾਂ ਚੱਲਦੀ ਹੈ ਜੀ?
ਜਦੋਂ ਤੋਂ 13 ਫਰਵਰੀ ਨੂੰ ਧਰਨਾ ਲੱਗਿਆ, ਉਸ ਟਾਈਮ ਤੋਂ ਸਾਡੀ ਮੈਡੀਕਲ ਟੀਮ ਇੱਥੇ ਡਟੀ ਹੋਈ ਆ। ਪਹਿਲਾਂ ਕੈਂਪ ਇੱਥੇ ਹੁੰਦਾ ਸੀ ਅੱਗੇ, ਜਦੋਂ ਸਟੇਜ ਇੱਧਰਲੇ ਪਾਸੇ ਹੁੰਦੀ ਸੀ। ਉਸ ਟਾਈਮ ਤੋਂ 21 ਤਰੀਕ ਨੂੰ ਜਿਸ ਦਿਨ ਸਾਰਾ ਘਟਨਾਕ੍ਰਮ ਹੁੰਦਾ, ਉਸ ਦਿਨ ਵੀ ਆਪਣੀ ਮੈਡੀਕਲ ਵੈਨ ਟੁੱਟ ਗਈ ਸੀ ਔਰ ਜਦੋਂ ਸ਼ੁਭਕਰਨ ਦੀ ਡੈਥ ਹੁੰਦੀ ਆ, ਉਹਨੂੰ ਵੀ ਆਪਣੀ ਐਂਬੂਲੈਂਸ ਚ ਗਏ ਆ। ਐਂਬੂਲੈਂਸ ਗੱਡੀਆਂ ਟੁੱਟੀਆਂ, ਫਿਰ ਸਾਡੇ ਮੁੰਡਿਆਂ ਦੀਆਂ ਬਾਹਾਂ ਟੁੱਟੀਆਂ, ਸਾਡੀ ਟੀਮ ਦੇ ਬੰਦਿਆਂ ਦੀਆਂ। ਉਸ ਤੋਂ ਬਾਅਦ ਜਿਵੇਂ ਜਿਵੇਂ ਅੰਦੋਲਨ ਅੱਗੇ ਚੱਲਦਾ ਗਿਆ, ਆਪਣੇ ਮੈਡੀਕਲ ਕੈਂਪ ਪਰਮਾਨੈਂਟ ਇੱਥੇ ਰਿਹਾ। ਔਰ ਜਿਸ ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ, ਉਸ ਦਿਨ ਤੋਂ ਸਾਡੀ ਟੀਮ ਦਾ ਇੱਕ ਵੱਡਾ ਪੈਨਲ, ਮੈਡੀਕਲ ਪੈਨਲ ਇਹਨਾਂ ਦੇ ਨਾਲ ਕੰਮ ਕਰ ਰਿਹਾ। ਔਰ ਬੈਕ ਐਂਡ ਤੇ ਸਾਡੀ ਇੱਕ ਬਹੁਤ ਵੱਡੀ ਡਾਕਟਰਾਂ ਦੀ ਟੀਮ ਆ, ਜਿਹਦੇ ਚ ਮਲਟੀ ਆਰਗਨਸ ਦੇ ਜਿਹੜੇ ਡਾਕਟਰਸ ਨੇ, ਜਿੱਦਾਂ ਹਾਰਟ ਸਪੈਸ਼ਲਿਸਟ ਹੋ ਗਏ, ਕਾਰਡੀਓ ਆਪਣੇ ਸਾਈਕੋਲੋਜਿਸਟ ਹੋ ਗਏ ਜਾਂ ਰੇਡੀਓਲੋਜਿਸਟ ਹੋ ਗਏ, ਸਾਡੇ ਉਹ ਪਿੱਛੇ ਇੱਕ ਬੜਾ ਵੱਡਾ ਪੈਨਲ ਆ ਜੋ US ਦੇ ਵਿੱਚ ਕੰਮ ਕਰਦਾ ਔਰ ਇੰਡੀਆ ਦੇ ਵਿੱਚ ਵੀ ਆ ਕੁਝ ਡਾਕਟਰ ਸਾਡੇ ਨਾਲ। ਉਹ ਡਾਕਟਰਾਂ ਦੇ ਨਾਲ ਜਿੱਦਾਂ ਡੇਲੀ ਰੂਟੀਨ ਚੈੱਕਅਪ ਹੁੰਦਾ, ਤਾਂ ਉਹ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਾਰੇ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਹਾਂ, ਵਾਈਟਲਸ ਸ਼ੇਅਰ ਕਰਦੇ ਹਾਂ। Then ਕੋਈ ਡਿਸੀਜਨ ਲਿੱਤਾ ਜਾਂਦਾ ਵੀ ਕਿੱਦਾਂ ਦੀ ਸਿਹਤ ਆ ਉਹਨਾਂ ਦੀ, ਕਿਵੇਂ ਕੀ ਹੋ ਰਿਹਾ। ਨਾਲ ਨਾਲ ਕਿਉਂਕਿ ਸਾਨੂੰ ਮੋਰਚੇ ਵੱਲੋਂ ਕਿਹਾ ਗਿਆ ਕਿ ਤੁਸੀਂ ਕੋਈ ਵੀ ਮੈਡੀਕਲ ਏਡ ਨਹੀਂ ਦੇਣੀ, ਸੋ ਅਸੀਂ ਜੋ ਵਿਦਆਊਟ ਮੈਡੀਸਨ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਜਿੱਦਾਂ ਅਸੀਂ ਉਹਨਾਂ ਦੇ ਜੇ ਬੀਪੀ ਘਟ ਜੇ ਤਾਂ ਉਹਨੂੰ ਅਪ ਕਿੱਦਾਂ ਕੀਤਾ ਜਾ ਸਕਦਾ, ਉਹਨਾਂ ਦੀ ਮਸਾਜ ਕਰਨੀ ਜਾਂ ਉਹਨਾਂ ਦੇ ਕੱਪੜੇ ਵਗੈਰਾ ਚੇਂਜ ਕਰਨੇ, ਜੋ ਵੀ ਸਾਡੇ ਵੱਲੋਂ ਅਸੀਂ ਬੈਸਟ ਟੂ ਬੈਸਟ ਕਰ ਸਕਦੇ ਹਾਂ, ਅਸੀਂ ਕਰਦੇ ਹਾਂ। ਪਰ ਬੜੇ ਮਜਬੂਰ ਹਾਂ ਕਿ ਅਸੀਂ ਮੈਡੀਕਲ ਏਡ ਨਹੀਂ ਦੇ ਰਹੇ। ਸਾਡੇ ਹੱਥਾਂ ਦੇ ਵਿੱਚ ਪਲ ਪਲ ਕਰਕੇ ਸਾਡੇ ਬਜ਼ੁਰਗ, ਸਾਡੇ ਇੱਕ ਸੂਝਵਾਨ ਨੇਤਾ ਸਾਡੇ ਹੱਥਾਂ ਚੋਂ ਜਾ ਰਹੇ ਆ, ਆਗੂ ਸਾਡਾ ਇੱਕ ਹੱਥਾਂ ਚੋਂ ਜਾ ਰਿਹਾ। ਜਿਸ ਦਿਨ ਜਦੋਂ ਤੋਂ ਇਹ 111 ਮਰਦ ਜਿਹੜੇ ਮਰਨ ਵਰਤ ਤੇ ਬੈਠੇ ਨੇ, ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਹ ਆਪਣੇ ਮਰਨ ਵਰਤ ਜਾਰੀ ਰੱਖਣਗੇ।
ਇੱਥੇ ਨੇੜੇ ਬਣਾਉਣਗੇ ਵੀ ਕਰ ਲਿਆ ਕਰਾਂ। ਸਾਡੇ ਹੁਣ ਜਾਣਾ ਪੈਂਦਾ, ਆਪੇ ਹਟ ਜਾਣਾ ਸੀ ਸਾਡੇ ਤੋਂ ਤੁਰੇ ਨਾ।
ਉਸ ਟਾਈਮ ਤੋਂ ਸਾਡੀ ਮੈਡੀਕਲ ਇੱਕ ਟੀਮ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਚੈੱਕਅਪ ਕਰ ਰਹੀ ਆ ਔਰ ਨਾਲ ਦੀ ਨਾਲ ਇੱਕ ਟੀਮ ਜਿਹੜੀ ਇਹਨਾਂ ਦੇ ਚੈੱਕਅਪ ਲਈ ਰੱਖੀ ਗਈ ਆ। ਥੋੜ੍ਹੀ ਜਿਹੀ ਮੈਨੇਜਮੈਂਟ 'ਚ ਕਮੀਆਂ ਪੇਸ਼ੀਆਂ ਨੇ, 2.5-3 ਘੰਟੇ ਸਵੇਰ ਦੇ ਵਾਈਟਲ ਚੈੱਕ ਕਰਨ ਤੇ ਲੱਗ ਜਾਂਦਾ। ਹੁਣ ਅਸੀਂ ਇੱਕ ਲਾਈਨ ਬਣਾ ਲਈ ਆ, 1 ਨੰਬਰ, 2 ਨੰਬਰ, 3 ਨੰਬਰ, 4 ਲਾਈਨਾਂ ਬਣੀਆਂ ਹੋਈਆਂ। ਚਾਰ ਲਾਈਨਾਂ ਦੇ ਵਿੱਚ ਅਲੱਗ-ਅਲੱਗ ਟੀਮ ਕੰਮ ਕਰੂਗੀ। ਸਾਡੀਆਂ ਚਾਰ ਟੀਮਾਂ ਇੱਥੇ ਹੋਣਗੀਆਂ, ਜਿਹੜੀਆਂ ਇਹਨਾਂ ਦੇ ਵਾਈਟਲ ਚੈੱਕ ਕਰਨਗੀਆਂ, ਇਹਨਾਂ ਦੀ ਡੇਲੀ ਰੂਟੀਨ ਚੈੱਕਅਪ ਰੱਖਣਗੀਆਂ। ਅੱਜ ਇੱਕ ਵੀਰ ਜੀ ਆ ਸਾਡੇ ਨਾਲ ਹੀ ਬੈਠੇ ਆ, ਪ੍ਰਿਤਪਾਲ ਸਿੰਘ, ਇਹ ਕਪੂਰਥਲੇ ਤੋਂ ਨੇ ਵੀਰ। ਇਹਨਾਂ ਨੂੰ ਨਾ ਸਵੇਰੇ ਸਵੇਰੇ ਪ੍ਰੋਬਲਮ ਆ ਗਈ ਸੀ ਕਿ ਇਹਨਾਂ ਦਾ ਜਿੱਦਾਂ ਬੀਪੀ ਬਹੁਤ ਘਟ ਗਿਆ ਸੀ ਤੇ ਜਿੱਦਾਂ ਆਪਾਂ ਕਹਿੰਦੇ ਵੀ ਮਿਰਗੀ ਦਾ ਦੌਰਾ ਜਾਂ ਸਾਡੇ ਇੱਕ ਕਹਿੰਦੇ ਹੁੰਦੇ ਆ ਦੰਦਲ ਪੈਣੀ, ਉਹ ਹਾਲਾਤ ਵੀਰ ਦੇ ਬਣ ਗਏ ਸੀ। ਉਹ ਇੱਕਦਮ ਉਹਨਾਂ ਦਾ ਪੈਰ ਹੱਥ ਠਰਨੇ ਸਟਾਰਟ ਹੋ ਗਏ ਤੇ ਜਿਹੜਾ ਉਹਨਾਂ ਦਾ ਸਿਰ ਆ, ਸਿਰ ਦੇ ਉੱਤੇ ਬਹੁਤ ਜ਼ਿਆਦਾ ਪਸੀਨਾ ਆ ਗਿਆ ਸੀ। ਉਸ ਟਾਈਮ ਅਸੀਂ ਕੀ ਕਰ ਸਕਦੇ, ਕਿਉਂਕਿ ਇਹਨਾਂ ਵੀਰ ਵੱਲੋਂ ਜਾਂ ਜਿੰਨੇ ਕਿਸਾਨ ਬੈਠੇ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਕੋਈ ਦਵਾਈ ਨਹੀਂ ਲੈਣੀ, ਜਿਹੜੀ ਇਹਨਾਂ ਦੀ ਚੱਲਦੀ ਆ ਅਸੀਂ ਉਹ ਵੀ ਬੰਦ ਕੀਤੀ ਹੋਈ ਹੈ, ਕਹਿੰਦੇ ਵੀ ਅਸੀਂ ਉਹ ਵੀ ਨਹੀਂ ਖਾਣੀ। ਮੈਡੀਕਲ ਸਹੂਲਤ ਜਮਾ ਬੰਦ ਆ, ਬਸ ਅਸੀਂ ਇਕੱਲਾ ਚੈੱਕਅਪ ਕਰ ਸਕਦੇ ਹਾਂ। ਫਿਰ ਉਸ ਟਾਈਮ ਜਿਹੜੀ ਸਟੇਬਿਲਿਟੀ ਅਸੀਂ ਕਰ ਸਕਦੇ, ਜੋ ਹੈ ਇਹ ਇਹਨਾਂ ਨੂੰ ਮੈਡੀਕਲ ਏਡ ਦੇ ਕੇ ਅਸੀਂ ਇਹਨਾਂ ਨੂੰ ਨਾਰਮਲ ਕਰ ਸਕਦੇ ਸੀ, ਅਸੀਂ ਉਹ ਕੀਤਾ। ਇਹਨਾਂ ਦੇ ਥੋੜਾ ਫੁੱਟੇਜ ਕੀਤੇ, ਉਹਨਾਂ ਨੂੰ ਮਸਾਜ ਕੀਤੀ, ਇਹਨਾਂ ਦੀ ਜਿਹੜੀ ਚੈਸਟ ਥੋੜੀ ਜਿਹੀ ਆਪਾਂ ਦਬਾਈ, ਉਹਨੂੰ ਮਸਾਜ ਕੀਤੀ ਔਰ ਸਿਰ ਤੋਂ ਜਿਹੜਾ ਉਹਨਾਂ ਦਾ ਪਰਨਾ ਬੰਨਿਆ ਹੋਇਆ ਉਹ ਉਤਾਰ ਕੇ ਉਹਦਾ ਸਿਰ ਨੂੰ ਮਸਾਜ ਦਿੱਤੀ। ਇਹਨਾਂ ਦਾ ਬੀਪੀ 15-20 ਮਿੰਟਾਂ 'ਚ ਸਟੇਬਲ ਹੋ ਗਏ ਸੀ, ਪਰ ਬੀਪੀ ਥੋੜਾ ਜਿਹਾ ਘੱਟ ਸੀਗਾ। ਫਿਰ ਗਵਰਨਮੈਂਟ ਡਾਕਟਰਾਂ ਦੀ ਟੀਮ ਆਈ, ਹਰਿਆਣੇ ਦੇ ਡਾਕਟਰਾਂ ਦੀ ਟੀਮ ਆਈ, ਇਹਨਾਂ ਨੇ ਚੈੱਕਅਪ ਕੀਤਾ। ਸੋ ਇਸ ਟਾਈਮ ਵੀਰ ਬਿਲਕੁਲ ਠੀਕ ਨੇ। ਇਹ ਪ੍ਰੋਬਲਮ ਇਹ ਹੈ ਵੀ ਅਸੀਂ ਜਿੰਨੇ ਇੱਥੇ ਬਜ਼ੁਰਗ ਬੈਠੇ ਨੇ ਜਾਂ ਨੌਜਵਾਨ ਬੈਠੇ ਨੇ, ਇਹਨਾਂ ਨੂੰ ਕਿਹਾ ਗਿਆ ਵੀ ਕੋਈ ਵੀ ਤੁਹਾਡੀ ਮੈਡੀਸਨ ਲੱਗੀ ਹੋਈ ਹੈ, ਸਾਨੂੰ ਤੁਸੀਂ ਜਦੋਂ ਤੁਹਾਡੇ ਵਾਈਟਲ ਚੈੱਕਅਪ ਕਰਨ ਅਸੀਂ ਆਉਣੇ ਆ, ਸਾਨੂੰ ਤੁਸੀਂ ਜ਼ਰੂਰ ਦੱਸਣਾ ਵੀ ਸਾਡੀ ਬੀਪੀ ਦੀ ਗੋਲੀ ਲੱਗੀ ਹੋਈ ਸੀ ਜਾਂ ਸਾਡੀ ਸ਼ੂਗਰ ਦੀ। ਜੋ ਵੀ ਮੈਡੀਸਨ ਤੁਸੀਂ ਖਾਂਦੇ ਹੋ ਸਾਨੂੰ ਦੱਸਣੀ ਜ਼ਰੂਰ ਆ, ਜੋ ਵੀ ਖਾਂਦੇ ਸੀ, ਕਿਉਂਕਿ ਹੁਣ ਤਾਂ ਬੰਦ ਕਰੀ ਬੈਠੇ ਆ। ਸਾਡੀ ਟੀਮ 24x7 ਇਹਨਾਂ ਦੇ ਲਈ ਇੱਥੇ ਮੌਜੂਦ ਰਹੂਗੀ। ਸਾਡੀ ਸਾਹਮਣੇ ਟਰਾਲੀ ਆ, ਨਾਲ ਹੀ ਮੈਡੀਕਲ ਆ। ਇੱਥੇ ਕੋਈ ਵੀ ਕਿਸੇ ਵੀ ਬਜ਼ੁਰਗ ਨੂੰ ਕੁਝ ਵੀ ਹੁੰਦਾ, ਅਸੀਂ ਇਹਨਾਂ ਦੀ ਮਦਦ ਦੇ ਲਈ, ਇਹਨਾਂ ਦੀ ਸੁੱਖ ਸਹੂਲਤ ਦੇ ਲਈ ਅਸੀਂ ਹਮੇਸ਼ਾ ਹਾਜ਼ਰ ਰਹਾਂਗੇ।
ਤੇ ਡਾਕਟਰ ਸਾਹਿਬ, ਕੀ ਕੀ ਚੈੱਕ ਕਰਦੇ ਹੋ ਸਵੇਰੇ ਅੱਜ, ਕੀ ਕੀ?
ਬੀਪੀ ਹੋ ਗਿਆ ਇਹਨਾਂ ਦਾ, ਇਹਨਾਂ ਦਾ ਟੈਂਪਰੇਚਰ ਹੋ ਗਿਆ, ਇਹਨਾਂ ਦਾ ਸ਼ੂਗਰ ਹੋ ਗਿਆ ਮਾਰਨਿੰਗ ਟਾਈਮ ਦੇ ਵਿੱਚ, ਇਹਨਾਂ ਦਾ weight ਹੋ ਗਿਆ। ਦਿਨ 'ਚ ਇੱਕ ਵਾਰੀ weight ਕਰਦੇ ਆ ਆਪਾਂ, ਇੱਕ ਵਾਰੀ ਹੀ ਇਹਨਾਂ ਦੀ ਆਪਾਂ ਜਿਹੜੀ ਕਹਿ ਦਈਏ ਡਾਇਬੀਟੀਜ਼ ਚੈੱਕ ਕੀਤੀ ਜਾਂਦੀ ਹੈ। ਕੁਝ ਕੁ ਪੇਸ਼ੈਂਟ ਨੇ ਡਾਇਬੀਟੀਜ਼ ਦੇ ਪੇਸ਼ੈਂਟ ਨੇ, ਕੁਝ ਕੁ ਹਾਈਪਰਟੈਂਸ਼ਨ ਦੇ ਮਰੀਜ਼ ਨੇ, ਕਿਸੇ ਦਾ ਬੀਪੀ ਵੱਧਦਾ, ਕਿਸੇ ਦਾ ਘਟਦਾ, ਉਹ ਬੜੀਆਂ ਬਿਮਾਰੀਆਂ ਨੇ। ਸਾਨੂੰ ਹੁਣ ਬੜੀ ਚਿੰਤਾ ਕਿ ਆਉਣ ਵਾਲੇ 2-3 ਦਿਨਾਂ 'ਚ ਸ਼ਾਇਦ ਉਹ ਹਾਲਾਤ ਵਿਗੜ ਸਕਦੇ ਨੇ। ਤੇ ਉਹ ਅਸੀਂ ਤਾਂ ਇਹੀ ਕਵਾਂਗੇ ਸਾਰੇ ਵੀਰਾਂ ਨੂੰ ਜੋ ਪਿੰਡਾਂ 'ਚ ਬੈਠੇ ਆ, ਜੋ ਇੱਥੇ ਆ, ਵੀ ਵੀਰੋ ਅਰਦਾਸ ਕਰੋ। ਅਰਦਾਸ 'ਚ ਬਹੁਤ ਵੱਡੀ ਸ਼ਕਤੀ ਹੁੰਦੀ ਆ। ਅਰਦਾਸ ਕਰੋ ਕਿ ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ, ਸਾਡੇ ਆਗੂ ਚੜ੍ਹਦੀ ਕਲਾ ਦੇ ਵਿੱਚ ਰਹਿਣ, ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਜਾਣ। ਅਰਦਾਸ ਕਰੋ ਕਿ ਉਹਨਾਂ ਜ਼ਾਲਮ ਸਰਕਾਰਾਂ ਦੇ ਕੰਨਾਂ ਦੇ ਵਿੱਚ ਥੋੜੀ ਆਵਾਜ਼ ਪਵੇ, ਉਹ ਸਾਡੀਆਂ ਜੋ ਮੰਗਾਂ ਉਹਨਾਂ ਨੇ ਮੰਨੀਆਂ ਹੋਈਆਂ ਸੀ, ਸਾਡੀਆਂ ਉਹ ਮੰਗਾਂ ਦੇ ਉੱਤੇ ਸਾਨੂੰ ਗਰੰਟੀ ਕਾਨੂੰਨ ਦੇਣ, ਸਾਡੀਆਂ ਜੋ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਲੈਣ ਤੇ ਅਸੀਂ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਇਹਨਾਂ ਬਜ਼ੁਰਗਾਂ ਨੂੰ ਘਰਾਂ ਦੇ ਵਿੱਚ ਲੈ ਕੇ ਜਾਈਏ। ਬਹੁਤ ਧੰਨਵਾਦ।
ਸੋ ਦੇਖ ਸਕਦੇ ਹੋ ਇੱਕ ਕਿਸਾਨ ਵੀਰ ਜੋ ਸਵੇਰੇ ਬਿਮਾਰ ਹੋ ਗਏ ਸੀ।
ਇਹ ਮੁੰਡਾ ਸੀਗਾ ਜਿਹਨੂੰ ਫੋਨ ਆਇਆ ਘਰੋਂ, ਲਾਈਵ ਹੋ ਗਿਆ, ਲਾਈਵ ਹੋ ਗਈ ਉਹ।